ਖੜ ਜਾ ਪਤੰਦਰਾ, ਹੁਣ ਦਮ ਚੜਾਵੇਗਾ, ਖੜ ਜਾ।
ਉਹ ਮੈਂ ਤੋਰ ਕੇ ਦਿਖਾਉਂਦਾ ਸੀ।
ਕੋਈ ਨਾ, ਤੂੰ ਖੜਾ ਰਹਿ ਇੱਕ ਮਿੰਟ। ਢੋਲੀਆਂ ਤੋਂ ਖੜਾ ਛਡਾ ਦਈਏ, ਮੋਢਿਆਂ ਤੇ ਟੰਗੀ ਫਿਰਦੇ ਹੋ। ਗਿੱਲ ਵਾਲਿਆਂ ਨੇ ਤਿਆਰ ਕਰਤੀ ਸਪਰੇਅ ਵਾਲੀ ਮਸ਼ੀਨ। ਕਿਹੋ ਜਿਹੇ ਫੀਚਰ ਤਿਆਰ ਕਰਾਉਣੇ ਆ, ਬੱਲੇ ਬੱਲੇ।
ਬੱਲੇ ਬੱਲੇ ਜੀ।
ਇਹਦੇ ਗੁਣ ਗਣਾ ਦੋ ਫਿਰ ਹੁਣ ਮੈਨੂੰ।
ਇਹਦੇ ਵਿੱਚ ਲਾਈ ਹੋਈ ਹੈ ਜੀ ਕਿੱਲੇ ਦੀ ਪੈਪ, ਦੋ ਸੌ ਫੁੱਟ ਪੈਪ ਲੱਗੀ ਹੋਈ ਆ, ਦੋ ਸੌ ਲੀਟਰ ਦੀ ਢੋਲ ਲੱਗਿਆ ਹੋਇਆ ਤੇ ਲਾਇਆ ਹੋਇਆ ਆਪਾਂ ਟਰੈਕਟਰ ਵਾਲਾ ਪੰਪ, ਬਟ ਉਹਦੀ ਟਰੈਕਟਰ ਦੀ ਥਾਂ ਤੇ ਲਾਤਾ ਇੰਜਨ। ਚਾਹੇ ਤੁਸੀਂ ਬਿਜਲੀ ਵਾਲੀ ਮੋਟਰ ਲਵਾ ਲਓ, ਸਟਾਰਟ ਕਰਕੇ ਤੁਸੀਂ ਆਪਣੇ ਕਿੱਲੇ ਦੀ ਪੈਪ ਖਿੱਚ ਕੇ ਕਿੱਲਾ ਇੱਧਰ ਨੂੰ, ਕਿੱਲਾ ਇੱਧਰ ਨੂੰ, ਦੋ ਕਿੱਲੇ ਦੀ ਲੱਗੀ ਹੋਈ ਪੈਪ ਨਾਲ ਸਪਰੇਅ ਕਰ ਸਕਦੇ ਹੋ। ਤੇ ਨਾਲ ਇਹਨੂੰ ਚਾਹੇ ਬਾਗਾਂ ਦੇ ਵਿੱਚ ਲੈ ਜਾਓ, ਚਾਹੇ ਤੁਸੀਂ ਇਹਨਾਂ ਨਾਲ ਗੱਡੀਆਂ ਧੋ ਲਓ, ਸਪਰੇਅ ਕਰ ਲਓ, ਵਿਹੜਾ ਧੋ ਲਓ, ਗੁਰਦੁਆਰੇ ਧੋ ਲਓ, ਆਪਣੇ ਗਲੀ ਵਾਲਾ ਸਾਫ਼ ਕਰ ਲਓ, ਚਾਹੇ ਡੰਗਰਾਂ ਨੂੰ ਨਵਾ ਲਓ, ਪਸ਼ੂ ਜਾਨਵਰਾਂ ਨੂੰ ਨਵਾ ਲਓ, ਚਾਹੇ ਮੁਰਗੀ ਦਾ ਫਾਰਮ ਧੋ ਲਓ, ਚਾਹੇ ਸ਼ੈੱਡ should ਧੋ ਲਓ, ਸਾਰੇ ਕੰਮ ਲੈ ਸਕਦੇ ਹੋ ਇਹਦੇ ਨਾਲ।
ਆਏ ਹਾਏ, ਬੱਲੇ ਬੱਲੇ, ਕਮਾਲ ਕਰਤੀ। ਇਹਦੇ ਨੋਜ਼ਲ ਫਿਰ ਬੱਦੀ ਘੱਟ ਹੋ ਜਾਂਦੀ ਜੀ।
ਇਹਦੇ ਵਿੱਚ ਕੀ ਹੈ ਜੀ, ਆਪਾਂ ਲਾਇਆ ਸਿਸਟਮ, ਜੇ ਪਿੱਛੋਂ ਢਿੱਲਾ ਕਰੀ ਜਾਓਗੇ ਤਾਂ ਇਹਨੇ ਬਣਾਈ ਜਾਣੀ ਹੈ ਤਿੱਖੀ ਧਾਰ, ਜਿਵੇਂ ਆਪਾਂ ਰੋਟਾਵੇਟਰ ਦਾ ਗਾਰਾ ਵੀ ਲਾਣਾ ਹੋਵੇ ਤੇ ਇਹਨੂੰ ਗੋਲ ਗੋਲ ਕਰੀ ਜਾਓ, ਜਮੀ ਸੌਫਟ, ਚਾਹੇ ਹੱਥ ਰੱਖ ਕੇ ਜਿਵੇਂ ਫੁੱਲਾਂ ਤੇ ਪਾਣੀ ਛਿੜਕਦੇ ਉਵੇਂ ਵੀ ਛਿੜਕਾ ਸਕਦੇ ਆ।
ਹਾਂ, ਕੀਮਤ ਦਾ ਵੀ ਚਾਨਣ ਪਾ ਦਿਓ ਜੀ।
ਇਹ ਜਿਹੜੀ ਹੈਗੀ ਹੈ ਜੀ ਅਠੱਤੀ ਹਜ਼ਾਰ ਤੋਂ ਸ਼ੁਰੂ ਹੋ ਜਾਂਦੀ ਹੈ ਤੇ ਇਹਨੂੰ ਜਿੱਥੇ ਮਰਜ਼ੀ ਰੋੜ ਕੇ, ਚਾਹੇ ਮੋਟਰਸਾਈਕਲ ਮਗਰ ਪਾ ਲਓ, ਚਾਹੇ ਰੇਹੜੀ ਮਗਰ ਪਾ ਲਓ, ਜਿੱਥੇ ਮਰਜ਼ੀ ਘੁਮਾ ਕੇ ਲੈ ਕੇ ਜਾ ਸਕਦੇ ਹੋ ਇਹਨੂੰ।
ਗਰੰਟੀ?
ਗਾਰੰਟੀ ਇਹਦੀ ਸਾਲ ਦੀ। ਤੇ ਇਹ ਆ ਲੈਣ ਵਾਸਤੇ ਤੁਹਾਨੂੰ ਆਉਣਾ ਪੈਣਾ ਲੁਧਿਆਣੇ ਦੇ ਅੰਦਰ ਗਿੱਲ ਪਿੰਡ। ਤੁਸੀਂ ਇਹਨੂੰ ਘਰੇ ਬੈਠ ਕੇ ਵੀ ਮੰਗਾ ਸਕਦੇ ਹੋ ਫੋਨ ਕਰਕੇ, ਤੇ ਆ ਕੇ ਵੀ ਦੇਖ ਸਕਦੇ ਹੋ।
ਆਪਦੇ ਕਿਸਾਨ ਭਰਾਵਾਂ ਨੂੰ ਭਾਈ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਕਰਾਂ।